ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਕਟਾਰੀਆਂ ਵਿਖੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਲੋਕਾਂ ਦੇ ਮਕਾਨਾਂ ਦੇ ਨੁਕਸਾਨ ਦਾ ਜਾਇਜ਼ਾ ਲੈਣ ਲਈ ਡਾਇਰੈਕਟਰ ਐਸਸੀ ਕਾਰਪੋਰੇਸ਼ਨ ਪੰਜਾਬ ਆਮ ਆਦਮੀ ਪਾਰਟੀ ਰਛਪਾਲ ਸਿੰਘ ਰਾਜੂ ਵੱਲੋਂ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਆਖਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਜੋ ਵੀ ਪੰਜਾਬ ਵਿੱਚ ਹੜ੍ਹਾਂ ਨਾਲ ਨੁਕਸਾਨੇ ਗਏ ਮਕਾਨਾਂ ਦਾ ਜਾਇਜ਼ਾ ਲੈ ਕੇ ਸਰਕਾਰ ਨੂੰ ਰਿਪੋਰਟ ਬਣਾ ਕੇ ਭੇਜੀ ਜਾਵੇਗੀ, ਤਾਂ ਨੁਕਸਾਨ ਹੋਏ ਹਰੇਕ ਵਿਅਕਤੀ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ। ਉਨ੍ਹਾਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਅਧਿਕਾਰੀਆਂ ਨੂੰ ਸਖਤ ਆਦੇਸ਼ ਦਿੱਤੇ ਗਏ ਨੇ, ਜਿਨ੍ਹਾਂ ਲੋਕਾਂ ਦੇ ਹੜ੍ਹਾਂ ਨਾਲ ਮਕਾਨਾਂ ਦੇ ਨੁਕਸਾਨ ਹੋਏ ਹਨ, ਉਹਨਾਂ ਲੋਕਾਂ ਦੇ ਘਰ-ਘਰ ਜਾ ਕੇ ਜੋ ਵੀ ਬਣਦਾ ਮੁਆਵਜ਼ਾ ਹੈ, ਉਹ ਦਿੱਤਾ ਜਾਵੇਗਾ। ਬੰਗਾ ਤੋਂ ਨਵਰੰਗ ਚੈਨਲ ਲਈ ਹਰਮਨ ਮਹੇ ਦੀ ਵਿਸ਼ੇਸ਼ ਰਿਪੋਰਟ।
ਸਰਕਾਰ ਆਮ ਆਦਮੀ ਪਾਰਟੀ। ਅੱਜ ਅਸੀਂ ਕਿਉਂਕਿ ਜੋ ਹੜ੍ਹ ਪ੍ਰਭਾਵਿਤ ਲੋਕ ਆ, ਕਿਉਂਕਿ ਪਿਛਲੇ ਦਿਨੀਂ ਜੋ ਦੁਆਬੇ ਵਿੱਚ ਵੀ ਕਾਫੀ ਜਿਹੜੇ ਮਕਾਨਾਂ ਦਾ ਨੁਕਸਾਨ ਹੋਇਆ ਔਰ ਜ਼ਮੀਨਾਂ ਦਾ ਵੀ ਕਾਫੀ ਨੁਕਸਾਨ ਹੋਇਆ, ਤੇ ਪੰਜਾਬ ਸਰਕਾਰ ਇਸ ਗੱਲ ਤੇ ਦ੍ਰਿੜ ਆ ਕਿ ਹਰ ਪਰਿਵਾਰ ਨੂੰ ਉਹਦਾ ਬਣਦਾ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ। ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜੀ ਡਿਊਟੀ ਸਾਡੀ ਲੱਗੀ ਸੀ ਨੋਡਲ, ਅਸੀਂ ਇਹ ਜਿਹੜੇ ਥੱਲੇ ਡਿਊਟੀਆਂ ਲੱਗੀਆਂ, ਅਸੀਂ ਘਰ ਘਰ ਜਾ ਕੇ ਦੇਖ ਰੇਖ, ਸਾਂਭ ਸੰਭਾਲ ਔਰ ਜਿਨ੍ਹਾਂ ਦਾ ਕੋਈ ਰਿਹਾਇਸ਼ ਹੈ ਨਹੀਂ ਕਿ ਇੱਦਾਂ ਦੇ ਮਕਾਨ ਡਿੱਗ ਪੈਂਦੇ ਆ, ਉਹਨਾਂ ਨੂੰ ਸੈਟਲ ਕਰਨਾ ਔਰ ਜਿਹੜੀ ਸਫਾਈ ਕਰਾਉਣੀ ਜਾਂ ਜਿਹੜੇ ਅਫਸਰ ਲੱਗੇ ਹੋਏ ਆ ਉਹਨਾਂ ਦੇ ਨਾਲ ਹੋ ਕੇ ਜਿਹੜੇ ਆ ਮਕਾਨ ਜਿਹੜੇ ਚੈੱਕ ਕਰਨੇ, ਇਹ ਸਾਰਾ ਕੁਛ ਅੱਜ ਅਸੀਂ ਕਟਾਰੀਆਂ ਪਿੰਡ 'ਚ ਆਏ ਆ ਤੇ ਇੱਥੇ ਇੱਕ ਜਿਹੜਾ ਆ ਇੱਕ ਦੋ ਮਕਾਨ ਜਿਹੜੇ ਡਿੱਗੇ ਹੋਏ ਆ, ਉਹਨਾਂ ਨੂੰ ਦੇਖਿਆ, ਇਹਨਾਂ ਦਾ ਕਾਫੀ ਨੁਕਸਾਨ ਹੋਇਆ ਤੇ ਅਸੀਂ ਸਰਕਾਰ ਤੋਂ ਜੋ ਵੀ ਮੁਆਵਜ਼ਾ ਹੈ ਉਹਨੂੰ ਬਣਾ ਰਹੀ ਆ ਸਰਕਾਰ, ਜਾਂ ਜਿਨ੍ਹਾਂ ਦੀ ਡਿਊਟੀ ਆ, ਜਿੱਦਾਂ ਕਿ ਐਸਡੀਓ ਸਾਹਿਬ ਇੱਥੇ ਲੱਗੇ ਪੀਡਬਲਯੂਡੀ ਦੇ, ਤਾਂ ਉਹ ਬਿਲਕੁਲ ਸਹੀ ਢੰਗ ਨਾਲ ਦੇਖ ਕੇ ਮੁਆਵਜ਼ਾ ਦੇ ਰਹੇ ਆ ਔਰ ਜਿੰਨਾ ਵੀ ਪਰਸੈਂਟ ਮੁਆਵਜ਼ਾ ਬਣੇਗਾ ਉਹ ਜ਼ਰੂਰ ਦਿੱਤਾ ਜਾਊਗਾ।
ਇਹ ਸਰ, ਜਿਹੜੇ ਮਕਾਨ ਡਿੱਗੇ ਆ, ਉਹਨਾਂ ਦਾ ਹੀ ਮਿਲੇਗਾ?
ਡਿੱਗਿਆ ਦਾ ਮਤਲਬ ਇਹ ਆ ਵੀ ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਕਿਉਂਕਿ ਜ਼ਰੂਰੀ ਨਹੀਂ, ਕਈਆਂ ਦਾ ਬਾਲੇ ਵਾਲੀਆਂ ਛੱਤਾਂ ਆ, ਉਹਨਾਂ ਦੇ ਖਾਨਾ ਡਿੱਗ ਪਿਆ, ਕਿਸੇ ਦਾ ਤਿੜ ਗਿਆ, ਮਕਾਨ ਤਿੜ ਗਿਆ ਔਰ ਉਹ ਜਿਹੜਾ ਆ ਦੁਬਾਰਾ ਢਾਹ ਕੇ ਬਣਨਾ ਆ। ਇਹ ਸਾਰਾ ਕੁਝ ਜਿਹੜਾ ਆ, ਇਹ ਆਪ ਜੋ ਮਤਲਬ ਕੈਟਾਗਰੀ ਵਿੱਚ ਆਊਗਾ, ਜਿਹੜੀ ਕੈਟਾਗਰੀ ਦੇ ਵਿੱਚ ਆਉਣਾ ਆ, ਪਰਸੈਂਟੇਜ ਵਿੱਚ ਆਉਣਾ ਆ ਜਿਹੜਾ ਮਕਾਨ, ਉਹ ਉਸ ਹਿਸਾਬ ਨਾਲ ਉਹਨੂੰ ਜਿਹੜਾ ਬਣਦਾ ਮੁਆਵਜ਼ਾ ਮਿਲਣਾ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਕਟਾਰੀਆਂ ਵਿਖੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਲੋਕਾਂ ਦੇ ਮਕਾਨਾਂ ਦੇ ਨੁਕਸਾਨ ਦਾ ਜਾਇਜ਼ਾ ਲੈਣ ਲਈ ਡਾਇਰੈਕਟਰ ਐਸਸੀ ਕਾਰਪੋਰੇਸ਼ਨ ਪੰਜਾਬ ਆਮ ਆਦਮੀ ਪਾਰਟੀ ਰਛਪਾਲ ਸਿੰਘ ਰਾਜੂ ਵੱਲੋਂ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਆਖਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਜੋ ਵੀ ਪੰਜਾਬ ਵਿੱਚ ਹੜ੍ਹਾਂ ਨਾਲ ਨੁਕਸਾਨੇ ਗਏ ਮਕਾਨਾਂ ਦਾ ਜਾਇਜ਼ਾ ਲੈ ਕੇ ਸਰਕਾਰ ਨੂੰ ਰਿਪੋਰਟ ਬਣਾ ਕੇ ਭੇਜੀ ਜਾਵੇਗੀ, ਤਾਂ ਨੁਕਸਾਨ ਹੋਏ ਹਰੇਕ ਵਿਅਕਤੀ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ।
ਉਨ੍ਹਾਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਅਧਿਕਾਰੀਆਂ ਨੂੰ ਸਖਤ ਆਦੇਸ਼ ਦਿੱਤੇ ਗਏ ਨੇ, ਜਿਨ੍ਹਾਂ ਲੋਕਾਂ ਦੇ ਹੜ੍ਹਾਂ ਨਾਲ ਮਕਾਨਾਂ ਦੇ ਨੁਕਸਾਨ ਹੋਏ ਹਨ, ਉਹਨਾਂ ਲੋਕਾਂ ਦੇ ਘਰ ਘਰ ਜਾ ਕੇ ਜੋ ਵੀ ਬਣਦਾ ਮੁਆਵਜ਼ਾ ਹੈ, ਉਹ ਦਿੱਤਾ ਜਾਵੇਗਾ। ਬੰਗਾ ਤੋਂ ਨਵਰੰਗ ਚੈਨਲ ਲਈ ਹਰਮਨ ਮਹੇ ਦੀ ਵਿਸ਼ੇਸ਼ ਰਿਪੋਰਟ।